ਸਤਿ ਸ਼੍ਰੀ ਅਕਾਲ ਜੀ, Simran boutique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਭੈਣਾਂ ਦੀ ਡਿਮਾਂਡ ਤੇ ਸੰਡੇ ਤੋਂ ਪਹਿਲਾਂ ਹੀ, ਜਾਣੀ ਕਿ ਸ਼ੁੱਕਰਵਾਰ ਨੂੰ ਇੱਕ ਵੀਡੀਓ ਪਾ ਰਹੇ ਹਾਂ, ਜਿਹੜੀ ਅਸੀਂ ਆਲਮੋਸਟ ਸੰਡੇ ਪਾਉਂਦੇ ਹੁੰਦੇ ਹਾਂ, ਸੰਡੇ ਸੇਲ, ਸੰਡੇ ਸੇਲ। ਅੱਜ ਮੇਰੀਆਂ ਭੈਣਾਂ ਦੀ ਬਹੁਤ ਡਿਮਾਂਡ ਸੀ ਕਿ ਦੀਦੀ, ਸੰਡੇ ਨੂੰ ਪਹਿਲਾਂ ਵੀਡੀਓ ਪਾਓ, ਸਾਨੂੰ ਗਰਮੀਆਂ ਵਾਲੇ ਸੂਟਾਂ ਦੀ ਨੀਡ ਹੈ। ਅੱਜ ਅਸੀਂ ਬਹੁਤ ਹੀ ਪਿਆਰੇ ਪਿਆਰੇ ਸੂਟ ਲੈ ਕੇ ਆਨੇ ਆ ਜੀ ਤੁਹਾਡੇ ਲਈ। ਆਲ ਓਵਰ ਸੂਟ ਹੋਣਗੇ, ਪਲੇਨ ਬਾਟਮ ਨਾਲ ਹੋਣਗੇ। ਰੇਟ ਵੀ ਬਹੁਤ ਘੱਟ ਹੈ, ਸੰਡੇ ਸੇਲ ਵਾਲੇ ਹੀ ਰੇਟ ਲਾਏ ਵੇ ਆ ਜੀ। ਸੂਟ ਚੈੱਕ ਕਰੋ ਜੀ, ਪਿਓਰ ਕੈਂਬਰਿਕ ਕਾਟਨ ਦੀ ਡਿਜੀਟਲ ਪ੍ਰਿੰਟ ਸ਼ਰਟ ਮਿਲੂਗੀ ਜੀ। ਦੁਪੱਟਾ ਤੁਹਾਨੂੰ ਕੋਟਾ ਡੋਰੀਏ ਦਾ ਮਿਲੂਗਾ, ਬਹੁਤ ਹੀ ਪਿਆਰਾ ਕੱਟ ਵਰਕ ਬਣਿਆ ਹੋਇਆ ਦੁਪੱਟੇ ਤੇ। ਬਾਟਮ ਤੁਹਾਨੂੰ ਪਲੇਨ ਕੈਂਬਰਿਕ ਕਾਟਨ ਦੀ ਮਿਲੂਗੀ, ਬਹੁਤ ਜ਼ਿਆਦਾ ਸੋਹਣੀ। ਤੇ ਸੂਟ ਦਾ ਪ੍ਰਾਈਜ਼ ਹੈਗਾ ਏ ਜੀ, ਸੂਟ ਦਾ ਪ੍ਰਾਈਜ਼ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਸੂਟ ਦਾ ਪ੍ਰਾਈਜ਼ ਹੈਗਾ ਏ ਜੀ, ਸੂਟ ਦਾ ਪ੍ਰਾਈਜ਼ ਹੈਗਾ ਜੀ ਨੌਂ ਸੌ ਨੜਿਨਵੇਂ। ਨੌਂ ਸੌ ਨੜਿਨਵੇਂ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਸੂਟ ਦੇ ਰਹੇ ਹਾਂ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਆ, ਇਸੀ ਨੰਬਰ ਤੇ ਤੁਸੀਂ ਪਿਕ ਭੇਜ ਸਕਦੇ ਆ ਜੀ। ਸੂਟਾਂ ਦੇ ਕਲਰ ਚੈੱਕ ਕਰੋ ਜੀ, ਨਾਲ ਦੀ ਨਾਲ ਤੁਹਾਨੂੰ ਸੂਟਾਂ ਦੇ ਕਲਰ ਦਿਖਣਗੇ ਜੀ। ਸੂਟ ਬਹੁਤ ਹੀ ਪਿਆਰੇ ਆ ਜੀ, ਬਹੁਤ ਜ਼ਿਆਦਾ ਕਲਰ ਆਪਸ਼ਨ ਬਹੁਤ ਹੈ ਜੀ। ਜਿਹੜਾ ਕਲਰ ਤੁਹਾਡੇ ਕੋਲ ਨਹੀਂ ਹੈਗਾ ਜੀ, ਉਹ ਕਲਰ ਤੁਸੀਂ ਬਾਏ ਕਰੋ। ਦੁਪੱਟਾ ਕੋਟਾ ਚੈੱਕ ਦਾ ਮਿਲੂਗਾ, ਫੋਰ ਸਾਈਡ ਬਹੁਤ ਹੀ ਪਿਆਰੀ ਜੀ ਤੁਹਾਨੂੰ ਕੱਟ ਵਰਕ ਮਿਲੂਗੀ ਜੀ। ਬਾਟਮ ਚਿਕਨ ਦੀ ਮਿਲੂਗੀ ਵਿਦ ਵਰਕ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਨੌਂ ਸੌ ਨੜਿਨਵੇਂ, ਨੌਂ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਐਂਡ ਤੱਕ ਐਂਡ ਤੱਕ ਵੀਡੀਓ ਨੂੰ ਦੇਖਿਆ ਕਰੋ ਜੀ, ਕਿਉਂਕਿ ਐਂਡ ਵਿੱਚ ਇੱਕ ਬਹੁਤ ਹੀ ਵਧੀਆ ਅਸੀਂ ਆਫਰ ਦਿੰਦੇ ਹਾਂ ਹਰ ਵਾਰੀ ਦੀ ਤਰ੍ਹਾਂ। ਸੂਟ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸ਼ੇਅਰ ਜ਼ਰੂਰ ਕਰਨਾ। ਮੇਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਰਿਕੁਐਸਟ ਹੈ ਜੀ, ਵੀਡੀਓ ਨੂੰ ਅੱਗੇ ਤੇ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਤੁਸੀਂ ਸਾਨੂੰ ਬਹੁਤ ਸਪੋਰਟ ਕਰ ਰਹੇ ਆ ਜੀ, ਐਦਾਂ ਹੀ ਸਪੋਰਟ ਕਰਦੇ ਰਹੋ। ਤੁਹਾਡੀ ਡਿਮਾਂਡ ਤੇ ਹੀ ਇਹ ਵੀਡੀਓ ਸ਼ੁੱਕਰਵਾਰ ਨੂੰ ਪਾ ਰਹੇ ਹਾਂ ਜੀ, ਸੰਡੇ ਵਾਲੀ। ਸੰਡੇ ਨੂੰ ਵੀ ਵੀਡੀਓ ਆਊਗੀ ਮਾਰਨਿੰਗ 'ਚ, ਉਹ ਵੀ ਜ਼ਰੂਰ ਦੇਖਿਓ ਜੀ। ਬਹੁਤ ਜ਼ਿਆਦਾ ਪਿਆਰੇ ਸੂਟ ਹੈ ਜੀ, ਪਿਓਰ ਕੈਂਬਰਿਕ ਕਾਟਨ, ਏਕੇ ਟੈਕਸ ਬ੍ਰਾਂਡ ਦੀ ਕੈਂਬਰਿਕ ਕਾਟਨ ਮਿਲੂਗੀ ਜੀ। ਬਾਟਮ ਤੁਹਾਨੂੰ ਚਿਕਨ ਦੀ ਮਿਲੂਗੀ, ਪਲਾਜੋ ਬਣਾਓ, ਬਾਟਮ ਬਣਾਓ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਜਾਰਜੱਟ ਦਾ ਇੰਨਾ ਪਿਆਰਾ ਪ੍ਰਿੰਟ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਬਲੈਕ ਪਾਉਣਾ ਪਸੰਦ ਕਰਦੀਆਂ, ਬਸ ਬਿਨਾਂ ਝਿਜਕੇ ਸੂਟ ਆਰਡਰ ਕਰ ਦਿਓ ਜੀ। ਬਹੁਤ ਹੀ ਘੱਟ ਰੇਟ 'ਚ ਕੱਢਿਆ, ਰੀਜਨਲ ਜਾਰਜੱਟ ਮਿਲੂਗੀ ਜੀ। ਬਹੁਤ ਲਾਈਟ weight ਜਾਰਜੱਟ ਹੈ, ਪ੍ਰਿੰਟ ਦੇ ਕਿਆ ਕਹਿਣੇ, ਸੂਟ ਪਾ ਕੇ ਤੁਸੀਂ ਉੜਜੂ ਉੜਜੂ ਕਰੋਗੇ ਜੀ, ਇੰਨਾ ਸੋਹਣਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ ਸੱਤ ਸੌ ਰੁਪਈਆ, ਸੱਤ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਫਲਾਵਰ ਚੈੱਕ ਕਰੋ, ਇੰਨੇ ਜ਼ਿਆਦਾ ਸੋਹਣੇ ਆ ਜੀ। ਲਾਈਨਿੰਗ ਲੱਗ ਕੇ ਬਣਨ ਵਾਲਾ ਸੂਟ ਹੈ ਜੀ, ਲਾਈਨਿੰਗ ਲੱਗ ਕੇ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ ਵੇਅਰ ਕਰਿਆ ਵਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਜ਼ਿਆਦਾ ਪਿਆਰਾ ਸੂਟ ਵਿਦ ਦੁਪੱਟਾ ਜੀ।
ਕੈਂਬਰਿਕ ਕਾਟਨ ਦਾ ਤੁਹਾਨੂੰ digital print all over suit ਮਿਲੂਗਾ ਜੀ। ਮਲਮਲ ਦਾ ਤੁਹਾਨੂੰ ਪ੍ਰਿੰਟ ਨਾਲ ਦੁਪੱਟਾ ਮਿਲੂਗਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਰੁਪਈਆ, ਅੱਠ ਸੌ ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਆ, ਇਸੀ ਨੰਬਰ ਤੇ ਤੁਸੀਂ ਪਿਕ ਭੇਜ ਸਕਦੇ ਆ ਜੀ। ਵਧੇਰੇ ਜਾਣਕਾਰੀ ਲਈ ਸਾਨੂੰ ਤੁਸੀਂ ਕਾਲ ਵੀ ਕਰ ਸਕਦੇ ਆ। ਜੇ ਤੁਸੀਂ ਸੂਟ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਆ, ਤੁਹਾਨੂੰ ਨਹੀਂ ਸਮਝ ਚ ਆਉਂਦੀ ਹੈਗੀ ਵੀ ਸੂਟ ਕੀ ਦੱਸਿਆ ਗਿਆ, ਕਈ ਵਾਰ ਜੀ ਹੁੰਦਾ ਅਸੀਂ ਵੀ ਕੰਫਿਊਜ਼ ਹੋ ਜਾਂਦੇ ਹਾਂ ਕਿਉਂਕਿ ਮਾਈਂਡ ਬਹੁਤ ਪਾਸੇ ਹੁੰਦਾ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਪਲੇਨ ਬਾਟਮ ਨਾਲ। ਪਲੇਨ ਬਾਟਮ ਨਾਲ ਤੁਹਾਨੂੰ ਸੂਟ ਮਿਲਣਗੇ ਜੀ। ਬਹੁਤ ਹੀ ਪਿਆਰੇ ਸੂਟ ਹੈਗੇ ਆ ਜੀ। ਇਹ ਸੂਟ ਤੁਸੀਂ ਟੋਟਲ ਤੁਹਾਨੂੰ ਤਿੰਨ ਸੂਟਾਂ ਦਾ ਸੈੱਟ ਮਿਲੂਗਾ ਜੀ। ਬਾਏ ਟੂ ਟੂ ਸੂਟ ਦੇ ਨਾਲ ਇੱਕ ਸੂਟ ਫ੍ਰੀ ਆ, ਜਾਣੀ ਕਿ ਦੋ ਸੂਟਾਂ ਦੇ ਨਾਲ ਇੱਕ ਸੂਟ ਫ੍ਰੀ ਆ। ਸੂਟ ਦਾ ਪ੍ਰਾਈਜ਼ ਹੈਗਾ ਜੀ ਚੌਦਾਂ ਸੌ ਨੜਿਨਵੇਂ। ਚੌਦਾਂ ਸੌ ਨੜਿਨਵੇਂ ਵਿੱਚ ਤੁਹਾਨੂੰ ਤਿੰਨ ਸੂਟ ਮਿਲਣਗੇ ਜੀ। ਜਿਹੜਾ ਮਰਜ਼ੀ ਪਸੰਦ ਕਰ ਲਓ ਜੀ। ਬਹੁਤ ਹੀ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ। ਸੂਟਾਂ ਦਾ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ। ਚੌਦਾਂ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਸਕਰੀਨ ਤੇ ਜਿਹੜਾ ਨੰਬਰ ਸ਼ੋ ਹੋ ਰਿਹਾ ਉਹ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਸਾਨੂੰ ਪਿੱਕਾਂ ਭੇਜ ਸਕਦੇ ਆ, ਇਸੀ ਨੰਬਰ ਤੇ ਤੁਸੀਂ ਸਾਨੂੰ ਮੈਸੇਜ ਭੇਜ ਸਕਦੇ ਆ। ਸੂਟ ਬਾਏ ਕਰਨ ਦਾ ਤਰੀਕਾ ਜੀ, ਪਹਿਲਾਂ ਜੀ ਤੁਸੀਂ ਸਕਰੀਨ ਸ਼ਾਟ ਸੂਟਾਂ ਦੇ ਲੈਣੇ ਆ, ਜਿਹੜੇ ਜਿਹੜੇ ਸੂਟ ਤੁਹਾਨੂੰ ਪਸੰਦ ਹੈ। ਤੁਸੀਂ ਸਾਨੂੰ ਸੂਟਾਂ ਸੂਟਾਂ ਦੀਆਂ ਪਿੱਕਾਂ ਸੈਂਡ ਕਰਕੇ ਜੀ ਸਕੈਨਰ ਸਾਤੋਂ ਮੰਗਵਾ ਲਓ, ਏਸੀ ਨੰਬਰ 'ਤੇ ਕਰ ਲਓ, ਜਿਵੇਂ ਤੁਹਾਨੂੰ ਈਜੀ ਲੱਗਦਾ ਹੈ ਜੀ। ਸਕਰੀਨ ਪੇਮੈਂਟ ਕਰਕੇ ਜੀ ਤੁਸੀਂ ਸਕਰੀਨਸ਼ਾਟ ਸੈਂਡ ਕਰਨਾ, ਆਪਣਾ ਐਡਰੈਸ ਸੈਂਡ ਕਰਨਾ, ਤਾਂ ਤੁਹਾਡੇ ਸੂਟ ਬੁੱਕ ਹੋਣੇ ਆ ਜੀ। ਮੈਸੇਜ ਭੇਜਣ ਨਾਲ ਸੂਟ ਨਹੀਂ ਬੁੱਕ ਹੋਣੇ। ਹੱਥ ਬੰਨ੍ਹ ਕੇ ਬੇਨਤੀ ਆ, ਪਹਿਲਾਂ ਜਲਦੀ ਤੋਂ ਜਲਦੀ ਪੇਮੈਂਟ ਕਰਿਆ ਕਰੋ, ਕਿਉਂਕਿ ਜਦ ਤੱਕ ਕਸਟਮਰ ਦੀ ਪੇਮੈਂਟ ਮੇਰੇ ਕੋਲ ਨਹੀਂ ਆਉਂਦੀ, ਮੈਂ ਕਿਸੇ ਦਾ ਸੂਟ ਚੱਕ ਕੇ ਨਹੀਂ ਰੱਖਦੀ ਜੀ। ਹਰ ਕੰਮ ਦਾ ਇੱਕ ਰੂਲ ਹੁੰਦਾ ਹੈ ਜੀ, ਤੁਸੀਂ ਆਪ ਸਮਝਦਾਰ ਹੈ। ਮੈਂ ਸੂਟ ਚੱਕ ਕੇ ਰੱਖ ਦੇਵਾਂ ਅਤੇ ਤੁਹਾਡੀ ਪੇਮੈਂਟ ਨਾ ਆਵੇ, ਮੇਰੇ ਸੂਟ ਉਹ ਵੀ ਰਹਿ ਜਾਣੇ। ਇਸ ਕਰਕੇ ਜਿਹਦੀ ਜਿਹਦੀ ਪੇਮੈਂਟ ਆਉਂਦੀ ਆ, ਜਿਹਦੀ ਪਹਿਲਾਂ ਪੇਮੈਂਟ ਆਉਂਦੀ ਆ, ਉਹਨੂੰ ਸੂਟ ਰੱਖਿਆ ਜਾਂਦਾ। ਬਾਅਦ ਵਿੱਚ ਤੁਹਾਡਾ ਇੱਕ ਸੂਟ ਤਿੰਨਾਂ 'ਚੋਂ ਇੱਕ ਨਾ ਹੋਇਆ ਤਾਂ ਤੁਹਾਨੂੰ ਇਹ ਮਿਲਣਾ ਨਹੀਂ ਜੀ, ਕਿਉਂਕਿ ਇਹ ਤਿੰਨ ਸੂਟਾਂ ਦਾ ਹੀ ਸੈੱਟ ਦੇਣਾ ਜੀ ਅਸੀਂ, ਓਨਲੀ ਤਿੰਨ ਸੂਟਾਂ ਦਾ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਆਪਸ਼ਨ ਬਹੁਤ ਹੈ, ਕੋਈ ਵੀ ਮੇਰੀ ਭੈਣ ਇਹ ਨਹੀਂ ਕਹਿ ਸਕਦੀ ਵੀ ਇਹ ਕਲਰ ਤਾਂ ਮੇਰੇ ਕੋਲ ਸੀਗਾ, ਇਹ ਮੈਂ ਤਾਂ ਨਹੀਂ ਮੰਗਾਇਆ, ਕਿਉਂਕਿ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਕਲਰ, ਅਲੱਗ-ਅਲੱਗ ਤਰ੍ਹਾਂ ਦੀਆਂ ਮੈਚਿੰਗਾਂ ਜੀ। ਬਹੁਤ ਡਿਮਾਂਡ ਦੀ ਵੀਡੀਓ ਆ ਜੀ ਸਾਰੀਆਂ ਭੈਣਾਂ ਲਈ। ਸਾਰੀਆਂ ਭੈਣਾਂ ਗਰਮੀਆਂ ਦੀ ਤਾਜ਼ੇ ਤਾਜ਼ੇ ਸੋਹਣੇ ਸੋਹਣੇ ਸੂਟਾਂ ਦੀ ਸ਼ੋਪਿੰਗ ਕਰੋ, ਖਿਲੇ ਖਿਲੇ ਰਹੋ ਜੀ। ਜਿਹੇ ਜਿਹੇ ਆਪਾਂ ਖਿਲੇ ਖਿਲੇ ਰਹੋਗੇ, ਉਹੇ ਜਿਹਾ ਮਤਲਬ ਬੰਦਾ ਆਪਾਂ ਨੂੰ ਲੱਗੂਗਾ। ਜੇ ਆਪਾਂ ਵਧੀਆ ਵਧੀਆ ਜਿਹੇ ਖਿਲੇ ਖਿਲੇ ਜੇ ਐਨ ਬਣ ਕੇ ਰਿਹਾ ਕਰੋ, ਸਾਫ ਸੋਹਣੇ। ਜ਼ਰੂਰੀ ਨਹੀਂ ਵੀ ਆਪਾਂ ਨੇ ਪੰਜ ਹਜ਼ਾਰ ਵਾਲਾ ਸੂਟ ਪਾ ਕੇ ਸੋਹਣੇ ਬਣਨਾ। ਸਾਫ ਸੁਥਰਾ ਕੱਪੜਾ ਪਾਓ, ਵਧੀਆ ਡਿਜ਼ਾਇਨਿੰਗ ਇਹਨੂੰ ਸਟਿਚ ਕਰਾਓ, ਵਧੀਆ ਸੂਟ ਦੀ ਲੁੱਕ ਬਣਾਓ।
ਇਹ ਸੂਟ ਨੂੰ ਤੁਸੀਂ ਜਿੰਨਾ ਮਰਜ਼ੀ ਵਧੀਆ ਬਣਾ ਸਕਦੇ ਆ ਜੀ। ਸਾਡੀ ਬੁਟੀਕ ਹੈ, ਅਸੀਂ ਖੁਦ ਸੂਟ ਸਟਿਚ ਕਰਦੇ ਹਾਂ। ਕਦੇ ਸਾਡੇ ਤੇ ਛੱਡ ਕੇ ਦੇਖਿਓ ਵੀ ਦੀਦੀ ਤੁਸੀਂ ਇਹ ਸੂਟ ਸਾਡੇ ਲਈ ਓਨਲੀ ਸਟਿਚ ਕਰਕੇ ਹੀ ਭੇਜ ਦਿਓ। ਇੱਕ ਵਾਰੀ 'ਚ ਤੁਹਾਡੇ ਸਟਿਚਿੰਗ ਪਸੰਦ ਆਊਗੀ। ਪਰ ਇਹ ਕਿਹੋ ਵੀ ਦੀਦੀ ਜਿਵੇਂ ਇਹ ਜੱਚਦਾ, ਇੱਕ ਤੁਹਾਨੂੰ ਸਾਨੂੰ ਥੋੜ੍ਹਾ ਜਿਹਾ ਆਪਣੀ ਏਜ ਦਾ ਆਈਡੀਆ ਦੇ ਦਿਓ ਵੀ ਸਾਡੀ ਇੰਨੀ ਕੁ ਏਜ ਹੈ, ਉਸ ਹਿਸਾਬ ਦਾ ਸੂਟ ਅਸੀਂ ਇੰਨਾ ਡਿਜ਼ਾਈਨਰ ਤੁਹਾਡੇ ਲਈ ਰੈਡੀ ਕਰਕੇ ਦੇ ਦੂੰਗੇ ਜੀ। ਇਹਦੀ ਡਿਜ਼ਾਈਨਿੰਗ ਤੁਸੀਂ ਐਵੇਂ ਕਰਾ ਸਕਦੇ ਆ, ਜਿਵੇਂ ਅੱਜ ਕੱਲ੍ਹ ਵਾਈਟ ਲੈਸਾਂ ਮਿਲਦੀਆਂ ਜੀ, ਉਹ 'ਤੇ ਨੈਕ 'ਤੇ ਕਰਵਾ ਲਓ, ਬਾਜੂ 'ਤੇ ਕਰਵਾ ਲਓ, ਸਲਵਾਰ ਦੇ ਪੌਂਚੇ ਜਾਂ ਪਲਾਜੋ ਦੇ ਪੌਂਚੇ 'ਤੇ ਕੁਛ ਕਰਵਾ ਲਓ ਥੋੜ੍ਹਾ ਬਹੁਤਾ ਲੈਸ ਦਾ ਕੰਮ। ਸੂਟ ਬਣ ਕੇ ਤੁਹਾਡਾ ਬਹੁਤ ਵਧੀਆ ਰੈਡੀ ਹੋਣਾ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ। ਤਿੰਨੇ ਸੂਟ ਕਸਟਮਰ ਦੀ ਚੁਆਇਸ ਦੇ ਹੋਣਗੇ ਜੀ। ਕਈ ਵਾਰ ਅਸੀਂ ਇੱਦਾਂ ਕਰ ਦਿੰਦੇ ਹਾਂ ਵੀ ਦੋ ਸੂਟ ਕਸਟਮਰ ਦੀ ਡਿਮਾਂਡ ਦੇ, ਇੱਕ ਸੂਟ ਸਾਡੀ ਡਿਮਾਂਡ ਦਾ, ਪਰ ਨਹੀਂ, ਇਹ ਤਿੰਨੋਂ ਸੂਟ ਕਸਟਮਰ ਖੁਦ ਪਰ ਖੁਦ ਸਿਲੈਕਟ ਕਰ ਸਕਦਾ ਜੀ। ਇਹਦੇ ਵਿੱਚ ਸਾਡੀ ਕੋਈ ਵੀ ਚੁਆਇਸ ਨਹੀਂ ਹੋਊਗੀ, ਸਿਰਫ ਕਸਟਮਰ ਦੀ ਚੁਆਇਸ ਹੋਊਗੀ। ਇਸੇ ਕਰਕੇ ਮੈਂ ਕਹਿ ਰਹੀ ਹਾਂ ਵੀ ਨਾਲ ਦੀ ਨਾਲ ਸੂਟਾਂ ਦੀਆਂ ਫੋਟੋਆਂ ਪਾ ਦਿਓ, ਇਹ ਨਾ ਹੋਵੇ ਵੀ ਜਦ ਨੂੰ ਤੁਸੀਂ ਫੋਟੋਆਂ ਪਾਓ ਇੱਕ ਸੂਟ ਤੁਹਾਨੂੰ ਮਿਲੇ ਨਾ। ਇੱਕ ਹੋਰ ਖਾਸ ਗੱਲ ਜੀ, ਜਦ ਤੁਸੀਂ ਸੂਟਾਂ ਦੀਆਂ ਫੋਟੋਆਂ ਪਾਉਣੀਆਂ, ਤਿੰਨ ਸੂਟ ਤੁਸੀਂ ਲੈਣੇ ਆ, ਤੁਸੀਂ ਪੰਜ ਸੂਟਾਂ ਦੀਆਂ ਫੋਟੋਆਂ ਪਾਉਣੀਆਂ ਜੀ। ਉਹਦਾ ਮਤਲਬ ਇਹ ਹੋਊਗਾ ਜੇ ਪੰਜਾਂ ਚੋਂ ਤਿੰਨ ਸੂਟ ਹੋਣਗੇ ਮੇਰੇ ਕੋਲ, ਪੰਜਾਂ ਚੋਂ ਤਿੰਨ ਸੂਟ ਮੇਰੇ ਕੋਲ ਹੋਣਗੇ, ਮੈਂ ਤੁਹਾਨੂੰ ਟਾਈਮ ਨਹੀਂ ਖਰਾਬ ਕਰੂੰਗੀ ਵੀ ਤੁਹਾਨੂੰ ਦੁਬਾਰਾ ਤੇ ਮੈਸੇਜ ਨਹੀਂ ਕਰੂੰਗੀ ਵੀ ਦੀਦੀ ਦੋ ਸੂਟ ਹੈਗੇ ਆ, ਇੱਕ ਹੋਰ ਪਸੰਦ ਕਰੋ, ਜਾਂ ਉਹ ਦੋ ਵੀ ਨਿਕਲ ਜਾਣ, ਹੈ ਨਾ। ਇਸ ਕਰਕੇ ਜੀ ਕੈਂਬੋ ਮਿਲਣਾ ਤੁਹਾਨੂੰ ਤਿੰਨ ਦਾ, ਇਹਦੇ ਵਿੱਚ ਦੋ ਨਹੀਂ ਮਿਲਣਾ, ਚਾਰ ਨਹੀਂ ਮਿਲਣੇ। ਇਸ ਕਰਕੇ ਜੀ ਪੰਜ ਸੂਟਾਂ ਦੀ ਫੋਟੋ ਨਾਲ ਦੀ ਨਾਲ ਪਾ ਦਿਓ, ਉਹਦੇ ਵਿੱਚੋਂ ਅਸੀਂ ਤਿੰਨ ਸੂਟ ਤੁਹਾਡੇ ਫਾਈਨਲ ਕਰ ਦਈਏ। ਪੇਮੈਂਟ ਪਾ ਕੇ ਨਾਲ ਦੀ ਨਾਲ ਸਕਰੀਨਸ਼ਾਟ ਭੇਜ ਦਿਓ ਜੀ। ਚੌਦਾਂ ਸੌ ਨੜਿਨਵੇਂ ਦੇ ਤਿੰਨ ਸੂਟ, ਚੌਦਾਂ ਸੌ ਨੜਿਨਵੇਂ ਦੇ ਤਿੰਨ ਸੂਟ, ਕੈਂਬਰਿਕ ਕਾਟਨ ਬਿੱਗ ਪਨੇ ਦਾ ਸੂਟ ਮਿਲੂਗਾ ਜੀ। ਬਾਟਮ ਵੀ ਤੁਹਾਨੂੰ ਕੈਂਬਰਿਕ ਕਾਟਨ ਦੀ ਢਾਈ ਮੀਟਰ ਦੀ ਮਿਲੂਗੀ ਜੀ, ਨਾ ਢਾਈ ਤੋਂ ਦੋ ਇੰਚ ਪਲੱਸ, ਨਾ ਦੋ ਇੰਚ ਘੱਟ, ਮੀਟਰ ਮਾਰ ਕੇ ਦਿੰਦੇ ਆ ਜੀ। ਦੋ ਸੌ ਦੋ ਪਰਸੈਂਟ ਫੈਬਰਿਕ ਦੀ ਗਾਰੰਟੀ ਆ ਜੀ। ਜਿਹਾ ਜਿਹਾ ਰੇਟ ਉਹੋ ਜਿਹਾ ਫੈਬਰਿਕ ਹੁੰਦਾ। ਹੁਣ ਮੈਂ ਇਹ ਨਹੀਂ ਕਹਿ ਸਕਦੀ ਜੀ ਪ੍ਰਿੰਟ ਸੂਟ ਤਾਂ ਦੋ ਹਜ਼ਾਰ ਦਾ ਵੀ ਆਉਂਦਾ, ਕਿਉਂਕਿ ਅਗਲੀ ਵੀਡੀਓ ਇੱਦਾਂ ਦੇ ਸੂਟਾਂ ਦੀ ਉਹ ਪਾਉਂਗੇ ਹੈਵੀ ਕੁਆਲਿਟੀ ਦੇ, ਉਹਦਾ ਇਹਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਹੋਊਗਾ ਜੀ, ਪਰ ਇਹ ਵੀ ਬੈਸਟ ਦੀ ਬੈਸਟ ਕੁਆਲਿਟੀ ਹੈ, ਜਿਹੀ ਜੀ ਰੇਂਜ ਉਹੋ ਜਿਹਾ ਕੱਪੜਾ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਢਾਈ ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ, ਡਿਜੀਟਲ ਸਲੱਬ ਕਾਟਨ ਹੈ ਜੀ। ਬਾਟਮ ਤੁਹਾਨੂੰ ਕੈਂਬਰਿਕ ਕਾਟਨ ਦੀ ਮਿਲੂਗੀ, ਢਾਈ ਮੀਟਰ ਦੀ ਪਲੇਨ। ਦੁਪੱਟਾ ਤੁਹਾਨੂੰ ਕੋਟੇ ਦਾ ਮਿਲੂਗਾ, ਬਹੁਤ ਵਧੀਆ ਦੁਪੱਟੇ ਦੇ ਡਿਜ਼ਾਈਨ ਡਿਜ਼ਾਈਨਿੰਗ ਕਰੀ ਹੋਈ ਹੈ ਜੀ। ਚੈੱਕ ਕਰਿਓ ਦੁਪੱਟਾ ਧਿਆਨ ਨਾਲ, ਜਦ ਤੁਸੀਂ ਸੂਟ ਵੇਅਰ ਕਰੋਗੇ ਜੀ ਬਿਲਕੁਲ ਨਿਊ ਲੁੱਕ ਆਊਗੀ ਜੀ। ਇਹਦੇ ਤੁਸੀਂ ਕੁਛ ਨਹੀਂ ਕਰਨਾ ਜੀ, ਸੂਟ ਐਦਾਂ ਹੀ ਸਟਿਚ ਕਰਿਓ, ਬਰੀਕ ਬਰੀਕ ਪਾਈਪਿੰਗ ਲਵਾਇਓ, ਲੈਸ ਲਵਾਇਓ। ਆਪਣੇ ਟ੍ਰੇਲਰ ਟੇਲਰ ਤੋਂ ਥੋੜ੍ਹਾ ਨੈਕ 'ਤੇ ਕੰਮ ਜ਼ਰੂਰ ਕਰਵਾ ਲਿਓ, ਕਿਉਂਕਿ ਜਿਹੜਾ ਕੋਟੇ ਦਾ ਦੁਪੱਟਾ ਹੁੰਦਾ ਨਾ, ਉਹਦੇ ਨਾਲ ਨੈਕ ਇਹ ਸੀ ਥਰੂ ਹੁੰਦਾ, ਉਹਦੇ ਨਾਲ ਆਪਣੇ ਨੈਕ ਦੀ ਡਿਜ਼ਾਈਨਿੰਗ ਬੜੀ ਵਧੀਆ ਲੱਗਦੀ ਹੈ ਕਰੀ ਵੀ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਨੜਿਨਵੇਂ।
ਅੱਠ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸੂਟ ਇੱਕ ਤੋਂ ਇੱਕ ਮਿਲਣਗੇ ਜੀ। ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ ਜੀ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਦੁਪੱਟਾ ਦੇਖੋ ਕਿੰਨਾ ਪਿਆਰਾ ਮਿਹਨਤ ਨਾਲ ਰੈਡੀ ਕਰਿਆ ਜੀ। ਇਹ ਦੁਪੱਟਾ ਵੇਅਰ ਕਰਿਆ ਵਾ ਬਹੁਤ ਸੋਹਣਾ ਲੱਗਦਾ ਜੀ। ਹਰ ਤਰ੍ਹਾਂ ਦੀ ਲਾਈਫ ਵਿੱਚ ਟਾਈਮ ਆਉਂਦੇ ਆ, ਸੁੱਖ ਵੀ ਆਉਂਦੇ ਆ, ਦੁੱਖ ਵੀ ਆਉਂਦੇ ਆ। ਇੱਦਾਂ ਦੇ ਸੂਟ ਆਪਾਂ ਦੁੱਖ ਦੇ ਸੁੱਖ ਦੇ ਥਾਂ ਵੀ ਪਾ ਸਕਦੇ ਹਾਂ ਜੀ, ਬਹੁਤ ਹੀ ਵਧੀਆ ਲੱਗਦਾ। ਜਿਵੇਂ ਅੱਗੇ ਗਰਮੀ ਆਉਣੀ ਹੈ ਜੀ, ਵਾਈਟ ਬਾਟਮ ਤਾਂ ਹਰੇਕ ਮੇਰੀ ਭੈਣ ਭੈਣ ਕੋਲ ਵਾਈਟ ਪਲਾਜੋ ਜਾਂ ਵਾਈਟ ਬਾਟਮ ਜ਼ਰੂਰ ਹੋਣੀ ਚਾਹੀਦੀ ਹੈ ਜੀ, ਕਿਉਂਕਿ ਇੱਕ ਬਾਟਮ ਨਾਲ ਆਪਾਂ ਕਿੰਨੀਆਂ ਸ਼ਰਟਾਂ ਰੈਡੀ ਕਰ ਲੈਂਦੇ ਹਾਂ। ਮੈਨੂੰ ਨਹੀਂ ਪਤਾ ਇਹ ਕਿਹੜੀਆਂ ਕਿਹੜੀਆਂ ਭੈਣਾਂ ਕਰਦੀਆਂ ਹੋਣਗੀਆਂ, ਪਰ ਮੈਂ ਇੱਕ ਬਾਟਮ ਨਾਲ, ਵਾਈਟ ਬਾਟਮ ਨਾਲ ਕਈ ਕੁੜਤੇ ਰੈਡੀ ਕਰ ਲੈਂਦੀ ਹਾਂ ਜਾਂ ਵਾਈਟ ਪਲਾਜੋ ਨਾਲ ਬਣਾ ਲੈਂਦੀ ਹਾਂ। ਸੂਟ ਦਾ ਪ੍ਰਾਈਜ਼ ਹੈਗਾ ਜੀ ਅੱਠ ਸੌ ਨੜਿਨਵੇਂ। ਅੱਠ ਸੌ ਨੜਿਨਵੇਂ ਵਿੱਚ ਤੁਹਾਨੂੰ ਬਹੁਤ ਹੀ ਪਿਆਰਾ ਸੂਟ, ਉਹ ਵੀ ਘਰ ਬੈਠਿਆਂ ਨੂੰ ਮਿਲ ਰਿਹਾ ਜੀ, ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ। ਜੇ ਤੁਸੀਂ ਇੱਕ ਵਾਰ ਸਟਿਚਿੰਗ ਲਈ ਵੀ ਜ਼ਰੂਰ ਕੋਸ਼ਿਸ਼ ਕਰਿਓ ਜੀ, ਵੀ ਜੇ ਤੁਸੀਂ ਸਟਿਚ ਕਰਾਉਣੀ ਹੋਵੇ ਤਾਂ ਤੁਹਾਨੂੰ ਸਾਡੀ ਸਟਿਚਿੰਗ ਦਾ ਵੀ ਪਤਾ ਲੱਗ ਜੂਗਾ ਜੀ ਵੀ ਅਸੀਂ ਕਿੱਦਾਂ ਦੀ ਸਟਿਚਿੰਗ ਕਰਕੇ ਦਿੰਦੇ ਹਾਂ ਕਸਟਮਰ ਨੂੰ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣੇ, ਬਹੁਤ ਸੋਹਣੀ ਸਲੱਬ ਕਾਟਨ ਦੀ ਢਾਈ ਮੀਟਰ ਦੀ ਡਿਜੀਟਲ ਪ੍ਰਿੰਟ ਤੁਹਾਨੂੰ ਸ਼ਰਟ ਮਿਲੂਗੀ ਜੀ। ਪਲਾਜੋ ਚਿਕਨ ਦਾ ਮਿਲੂਗਾ ਜੀ ਦੋ ਮੀਟਰ, ਬੜੇ ਪਨੇ ਦਾ ਹੁੰਦਾ ਜੀ ਇਹ ਦੋ ਮੀਟਰ। ਇਹਦੀ ਆਪਾਂ ਬਾਟਮ ਵੀ ਬਣਾ ਸਕਦੇ ਹਾਂ, ਪਲਾਜੋ ਵੀ ਬਣਾ ਸਕਦੇ ਹਾਂ ਵਿਦ ਕੱਟ ਵਰਕ ਜੀ, ਕਿਉਂਕਿ ਇਹਦੀ ਬਹੁਤੀ ਹੈਵੀ ਸਲਵਾਰ ਨਹੀਂ ਸੋਹਣੀ ਲੱਗਦੀ ਜੀ, ਇਹਦੀ ਸਟ੍ਰੇਟ ਸਲਵਾਰ ਹੀ ਸੋਹਣੀ ਲੱਗਦੀ ਹੈ। ਦੁਪੱਟਾ ਨਾਲ ਤੁਹਾਨੂੰ ਕੋਟਾ ਚੈੱਕ ਦਾ ਮਿਲੂਗਾ ਢਾਈ ਮੀਟਰ ਦਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਛੇ ਸੌ ਨੜਿਨਵੇਂ। ਛੇ ਸੌ ਨੜਿਨਵੇਂ ਵਿੱਚ ਘਰ ਬੈਠੇ ਤੁਹਾਨੂੰ ਇੰਨਾ ਪਿਆਰਾ ਜਿਹਾ ਸੂਟ ਮਿਲੂਗਾ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਆ, ਇਸੀ ਨੰਬਰ ਤੇ ਤੁਸੀਂ ਪਿਕ ਭੇਜ ਸਕਦੇ ਆ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਪਿਆਰੇ ਜਿਹੇ ਸੂਟ, ਪਿਓਰ ਸਲੱਬ ਕਾਟਨ ਦੀ ਢਾਈ ਮੀਟਰ ਦੀ ਸ਼ਰਟ, ਦੋ ਮੀਟਰ ਦੀ ਚਿਕਨ ਦੀ ਬਹੁਤ ਪਿਆਰੀ ਬਾਟਮ ਤੇ ਕੋਟੇ ਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ। ਸੂਟ ਦਾ ਪ੍ਰਾਈਜ਼ ਹੈਗਾ ਜੀ ਛੇ ਸੌ ਨੜਿਨਵੇਂ। ਛੇ ਸੌ ਨੜਿਨਵੇਂ ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਬਹੁਤ ਪਿਆਰੇ ਆ, ਕਲਰ ਦੇ ਕਿਆ ਕਹਿਣੇ, ਇੱਕ ਤੋਂ ਇੱਕ ਕਲਰ ਹੈ ਜੀ, ਇੱਕ ਤੋਂ ਇੱਕ ਕੰਟਰਾਸਟ ਹੈ ਜੀ। ਕੋਈ ਵੀ ਰਹਿ ਨਾ ਜਾਵੇ। ਜਿਹੜੀਆਂ ਵਾਈਟ ਆਫ ਵਾਈਟ ਸੂਟ ਪਾਉਣੇ ਪਸੰਦ ਕਰਦੀਆਂ ਮੇਰੀਆਂ ਭੈਣਾਂ, ਉਹਨਾਂ ਲਈ ਬਹੁਤ ਹੀ ਵਧੀਆ ਸੂਟ ਹੈ ਜੀ। ਸੋਚਣ ਦੀ ਲੋੜ ਨਹੀਂ ਜੀ, ਟਰਸਟ ਕਰਿਓ, ਜਿਵੇਂ ਦਾ ਰੇਟ ਉਵੇਂ ਦਾ ਕੱਪੜਾ ਹੁੰਦਾ ਜੀ। ਤੁਸੀਂ ਯਕੀਨ ਨਹੀਂ ਕਰੋਗੇ ਜੀ, ਇਹ ਸੂਟ ਅਸੀਂ ਕਸਟਮਰ ਦੇ ਇੰਨੇ ਸਟਿਚ ਕਰਦੇ ਹਾਂ ਜੀ, ਇੰਨੇ ਸਟਿਚ ਕਰਦੇ ਹਾਂ, ਸਾਰੇ ਕਸਟਮਰ ਇਹ ਤੋਂ ਬਹੁਤ ਸੈਟਿਸਫਾਈ ਆ। ਸੀ ਥਰੂ ਕੱਪੜਾ ਨਹੀਂ ਹੈਗਾ ਜੀ, ਲਾਈਨਿੰਗ ਦੀ ਨੀਡ ਨਹੀਂ ਹੈਗੀ। ਦੇਖੋ ਜੀ, ਕਈ ਮੇਰੀਆਂ ਭੈਣਾਂ ਬਾਟਮ ਵਿੱਚ ਲਵਾ ਲੈਂਦੀਆਂ ਚਿਕਨ ਚਿਕਨ ਕਰਕੇ, ਤਾਂ ਸ਼ਰਟ ਵਿੱਚ ਲਾਈਨਿੰਗ ਦੀ ਕੋਈ ਵੀ ਨੀਡ ਨਹੀਂ ਹੈਗੀ ਜੀ, ਕਿਉਂਕਿ ਉਹ ਕਹਿ ਦਿੰਦੇ ਆ ਵੀ ਇੱਕ ਸ਼ਰਟ ਨਾਲ ਅਸੀਂ ਕਈ, ਸੌਰੀ, ਇੱਕ ਬਾਟਮ ਨਾਲ ਅਸੀਂ ਕਈ ਕਮੀਜ਼ਾਂ ਵੇਅਰ ਕਰ ਲੈਂਦੇ ਹਾਂ ਜੀ। ਸੂਟ ਬਹੁਤ ਹੀ ਜ਼ਿਆਦਾ ਏ ਓਨਲੀ ਸੋਹਣਾ ਏ।
ਓਨਲੀ ਛੇ ਸੌ ਨੜਿਨਵੇਂ, ਓਨਲੀ ਛੇ ਸੌ ਨੜਿਨਵੇਂ ਵਿੱਚ ਘਰ ਬੈਠੇ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਸੂਟ ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ। ਕਲਰ ਚੈੱਕ ਕਰੀ ਜਾਓ ਜੀ, ਨਾਲ ਦੀ ਨਾਲ ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਕਲਰ ਦੇਖੋ ਕਿੰਨੇ ਪਿਆਰੇ ਆ, ਮਿੱਠੇ ਮਿੱਠੇ, ਜਿਵੇਂ ਦੀ ਅੱਗੇ ਗਰਮੀ ਪੈਣੀ ਆ ਉਸੇ ਤਰ੍ਹਾਂ ਦੇ ਨਾਲ ਤੁਹਾਨੂੰ ਕਲਰ ਲੈ ਆਉਂਦੇ ਆ, ਬਹੁਤ ਹੀ ਜ਼ਿਆਦਾ ਸੋਹਣੇ। ਲਾਈਟ ਲਾਈਟ ਜੇ ਕਲਰ, ਲਾਈਟ ਲਾਈਟ ਜੇ ਕਲਰ ਗਰਮੀ ਵਿੱਚ ਪਾਏ ਵੇ ਬਹੁਤ ਹੀ ਵਧੀਆ ਲੱਗਦੇ ਆ ਜੀ। ਇਸ ਕਰਕੇ ਮੇਰੀਆਂ ਭੈਣਾਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰਨ, ਕੋਈ ਵੀ ਮੇਰੀ ਭੈਣ ਰਹਿ ਨਾ ਜਾਵੇ। ਬਹੁਤ ਹੀ ਪਿਆਰੇ ਜੇ ਸੂਟ, ਬਹੁਤ ਪਿਆਰੇ ਸੂਟਾਂ ਦੇ ਰੇਟ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਸੋਹਣੇ pure cambric cotton digital print, ਢਾਈ ਮੀਟਰ ਦੀ ਸ਼ਰਟ ਮਿਲੂਗੀ, ਨਾਲ ਤੁਹਾਨੂੰ ਢਾਈ ਮੀਟਰ ਦੀ ਪਲੇਨ ਕੈਂਬਰਿਕ ਕਾਟਨ ਦੀ ਬਾਟਮ ਮਿਲੂਗੀ। ਇੱਕ ਦੁਪੱਟਾ ਤੁਹਾਨੂੰ ਕੋਟਾ ਡੋਰੀਏ ਦਾ ਮਿਲੂਗਾ, ਗੋਟੇ ਨਾਲ ਦੁਪੱਟੇ ਨੂੰ ਪੈਚ ਵਰਕ ਲਾ ਕੇ ਬਹੁਤ ਹੀ ਡਿਜ਼ਾਈਨਰ ਬਣਾਇਆ ਗਿਆ। ਸੂਟ ਦਾ ਪ੍ਰਾਈਜ਼ ਹੈਗਾ ਜੀ ਗਿਆਰਾਂ ਸੌ ਨੜਿਨਵੇਂ, ਗਿਆਰਾਂ ਸੌ ਪੰਜਾਹ, ਸੌਰੀ ਨੜਿਨਵੇਂ ਨਹੀਂ, ਧਿਆਨ ਨਾਲ ਸੁਣ ਲਿਓ ਜੀ, ਗਿਆਰਾਂ ਸੌ ਪੰਜਾਹ, ਗਿਆਰਾਂ ਸੌ ਪੰਜਾਹ ਸੂਟ ਦਾ ਰੇਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿਹੜਾ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਉਹ ਸਾਡਾ WhatsApp number ਹੈ, ਇਸੀ ਨੰਬਰ ਤੇ ਤੁਸੀਂ ਕਾਲ ਵੀ ਕਰ ਸਕਦੇ ਆ। ਕਾਲ ਕਰਨ ਦਾ ਟਾਈਮ ਹੈਗਾ ਜੀ, ਜ਼ਰੂਰ ਧਿਆਨ ਰੱਖਿਆ ਕਰੋ ਮੇਰੀਆਂ ਭੈਣਾਂ, ਅੱਠ ਤੋਂ ਲੈ ਕੇ ਈਵਨਿੰਗ ਅੱਠ ਵਜੇ ਤੱਕ, ਕਿਉਂਕਿ ਸਾਡਾ ਖੁਦ ਦਾ ਵੀ ਬੁਟੀਕ ਹੈ ਜੀ, ਬਹੁਤ ਬਿਜੀ ਹੁੰਦੇ ਆ ਕਈ ਵਾਰੀ। ਸੁਬਾਹ ਅੱਠ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ ਦਾ ਟਾਈਮ ਹੈ ਜੀ। ਸੂਟ ਬਾਰੇ ਜਾਣਕਾਰੀ ਲੈਣ ਲਈ ਤੁਸੀਂ ਕਾਲ ਕਰ ਸਕਦੇ ਹੋ ਜੀ। ਇੱਕ ਖਾਸ ਗੱਲ ਹੋਰ ਜੀ, ਜੇ ਮੇਰੀ ਭੈਣ ਕੋਈ ਘਰ ਬੈਠੀ ਕੱਪੜੇ ਦਾ ਬਿਜ਼ਨਸ ਕਰਨਾ ਚਾਹੁੰਦੀ ਆ, ਉਹ ਵੀ ਸਾਨੂੰ ਜ਼ਰੂਰ ਕਾਲ ਕਰ ਸਕਦੀ ਆ। ਦੋ ਸੌ ਦੋ ਪਰਸੈਂਟ ਜੀ ਮੈਂ ਤੁਹਾਡੀ ਪੂਰੀ ਹੈਲਪ ਕਰੂੰਗੀ, ਤੁਹਾਡੇ ਨਾਲ ਪੂਰੀ ਸਪੋਰਟ ਕਰੂੰਗੀ ਤੁਹਾਡੀ। ਜਿਵੇਂ ਜਿੰਨੀ ਕੁ ਮੈਨੂੰ ਨੌਲੇਜ ਹੈ, ਬਹੁਤੀ ਨੌਲੇਜ ਤਾਂ ਨਹੀਂ ਹੈਗੀ, ਉਨੀ ਕੁ ਮੈਂ ਤੁਹਾਡੀ ਪੂਰੀ ਸਪੋਰਟ ਕਰੂੰਗੀ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ, ਅਗਲਾ ਸੂਟ ਚੈੱਕ ਕਰੋ ਜੀ। ਇੱਕ ਪਝੱਤਰ ਤੁਹਾਨੂੰ ਬਿੱਗ ਪਨੇ ਦੀ ਸ਼ਰਟ ਮਿਲੂਗੀ ਜੀ, ਅਠਵੰਜਾ ਇੰਚ ਦਾ ਪਨਾ ਹੈ ਜੀ, ਚੈੱਕ ਕਰ ਲਿਓ ਚਾਹੇ ਸੂਟ ਆਏ ਤੇ ਜੀ ਕੋਲ। ਸ਼ਰਟ ਢਾਈ ਮੀਟਰ ਦੀ ਮਿਲੂਗੀ ਤੁਹਾਨੂੰ, ਬਹੁਤ ਹੀ ਪਿਆਰੀ ਢਾਈ ਮੀਟਰ ਦੀ ਸ਼ਰਟ ਮਿਲੂਗੀ ਜੀ। ਬਾਟਮ ਤੁਹਾਨੂੰ ਢਾਈ ਮੀਟਰ ਦੀ ਮਿਲੂਗੀ, ਬਹੁਤ ਜ਼ਿਆਦਾ ਸੋਹਣੀ, ਚੁਤਾਲੀ ਚੁਤਾਲੀ ਇੰਚ ਪਨਾ ਹੈ ਜੀ, ਠੀਕ ਹੈ। ਜੇ ਸ਼ਰਟ ਦਾ ਬਿੱਗ ਪਨਾ ਹੋਊਗਾ ਜੀ ਤਾਂ ਇੱਕ ਪਝੱਤਰ ਹੋਊਗੀ, ਜੇ ਨਾਰਮਲ ਪਨਾ ਹੋਊਗਾ ਢਾਈ ਹੋਊਗੀ ਜੀ, ਠੀਕ ਹੈ। ਸੂਟ ਮਿਲੂਗਾ ਜੀ ਤੁਹਾਨੂੰ ਇਹ ਤੇਰਾਂ ਸੌ ਪੰਜਾਹ ਦੇ ਤਿੰਨ ਸੂਟ, ਤੇਰਾਂ ਸੌ ਪੰਜਾਹ ਦੇ ਤਿੰਨ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਓਨਲੀ ਤੇਰਾਂ ਸੌ ਪੰਜਾਹ ਦੇ ਤਿੰਨ ਸੂਟ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ, ਤੇਰਾਂ ਸੌ ਪੰਜਾਹ ਦੇ ਤਿੰਨ ਸੂਟ। ਇਹ ਸੰਡੇ ਤੋਂ ਪਹਿਲਾਂ ਹੀ ਵੀਡੀਓ ਪਈ ਹੈ ਜੀ, ਬਹੁਤ ਡਿਮਾਂਡ ਸੀ ਮੇਰੀਆਂ ਭੈਣਾਂ ਦੀ ਕਿ ਅਸੀਂ ਗਰਮੀ ਵਾਲੇ ਸੂਟ ਲੈਣੇ ਆ ਦੀਦੀ, ਜਲਦੀ ਵੀਡੀਓ ਪਾਓ, ਜਲਦੀ ਵੀਡੀਓ ਪਾਓ, ਸਾਨੂੰ ਨੀਡ ਹੈ।
ਤੇਰਾਂ ਸੌ ਪੰਜਾਹ ਦੇ ਤਿੰਨ ਸੂਟ ਜੀ, ਬਹੁਤ ਘੱਟ ਰੇਟ 'ਚ ਬਹੁਤ ਪਿਆਰੇ ਸੂਟ ਦੇਣੇ ਆ ਜੀ। ਦੇਖੋ ਜੀ, ਜ਼ਰੂਰੀ ਨਹੀਂ ਵੀ ਹਰ ਵਾਰੀ ਆਪਾਂ ਬਚਾਉਣਾ ਹੀ ਆ ਕੁਛ, ਕਈ ਵਾਰ ਆਪਾਂ ਨੂੰ ਕੁਛ ਕਮਾਉਣਾ ਵੀ ਪੈਂਦਾ ਕਿ ਕਸਟਮਰ ਦਾ ਪਿਆਰ। ਮੇਰੀਆਂ ਭੈਣਾਂ ਕਈ ਦਿਨ ਦੀ ਮੈਨੂੰ ਕੁਛ ਪਰਸਨਲੀ ਕਾਲ ਕਰ ਰਹੀ ਸੀ ਕਿ ਦੀਦੀ ਸੰਡੇ ਤੋਂ ਪਹਿਲਾਂ ਵੀਡੀਓ ਪਾ ਦਿਓ ਪਲੀਜ਼, ਸੰਡੇ ਸਾਨੂੰ ਛੁੱਟੀ ਹੁੰਦੀ ਆ, ਅਸੀਂ ਆਪਣੇ ਟੇਲਰ ਨੂੰ ਦੇ ਸਕੀਏ ਜਾਂ ਵੋ। ਪਲੀਜ਼ ਸੌਰੀ ਭੈਣੇ, ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਜਿਹੜੀ ਕਿ ਮੈਂ ਇੱਦਾਂ ਦੀ ਵੀਡੀਓ ਬਹੁਤ ਸਪੈਸ਼ਲ ਬਣਾਉਣੀ ਪੈਂਦੀ ਹੈ। ਇਸੇ ਕਰਕੇ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਤੁਸੀਂ ਮੇਰੀ ਦੱਬ ਕੇ ਸਪੋਰਟ ਕਰਿਆ ਕਰੋ ਜੀ। ਤੇਰਾਂ ਸੌ ਪੰਜਾਹ ਦੇ ਤਿੰਨ ਸੂਟ, ਸਾਨੂੰ ਬਹੁਤ ਵੀ ਇੱਦਾਂ ਹੁੰਦਾ ਵੀ ਕੱਪੜਾ ਵੀ ਵਧੀਆ ਹੋਵੇ ਅਤੇ ਰੇਟ ਵੀ ਐਨ ਬਿਲਕੁਲ ਜਾਇਜ਼ ਹੋਵੇ ਜੀ। ਬਹੁਤ ਮਿਹਨਤ ਨਾਲ ਵੀਡੀਓ ਰੈਡੀ ਕਰਦੇ ਆ ਜੀ, ਤਾਂ ਕਰਕੇ ਤੁਸੀਂ ਰੱਜ ਕੇ ਸਪੋਰਟ ਕਰਿਆ ਕਰੋ। ਜੇ ਕਿਸੇ ਮੇਰੀ ਭੈਣ ਨੇ ਸੂਟ ਨਹੀਂ ਵੀ ਲੈਣਾ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਇਹ ਇੰਨੀ ਕੁ ਜ਼ਰੂਰ ਹੈਲਪ ਕਰ ਦਿਆ ਕਰੋ ਜੀ। ਤੇਰਾਂ ਸੌ ਪੰਜਾਹ ਦੇ ਤਿੰਨ ਸੂਟ ਜੀ। ਜੇ ਕੋਈ ਬਿਜ਼ਨਸ ਕਰਨਾ ਚਾਹੁੰਦਾ ਕੱਪੜੇ ਦਾ ਤਾਂ ਤੁਸੀਂ ਮੈਨੂੰ ਪਰਸਨਲੀ ਕਾਲ ਕਰ ਸਕਦੇ ਹੋ ਜੀ, ਅੱਠ ਤੋਂ ਲੈ ਕੇ ਈਵਨਿੰਗ ਅੱਠ ਵਜੇ ਤੱਕ। ਤੁਹਾਨੂੰ ਮੈਂ ਇਹਦੇ ਬਾਰੇ ਡਿਟੇਲ ਵਿੱਚ ਦੱਸ ਸਕਦੀ ਹਾਂ ਜੀ। ਤੁਸੀਂ ਘਰ ਬੈਠੇ ਹੀ ਆਪਣਾ ਪੈਸਾ ਬਣਾ ਸਕਦੇ ਹੋ ਜੀ। ਸਪੈਸ਼ਲ ਵੀਡੀਓ ਪਾਉਣੇ ਪਾਉਣੀ ਆ ਜੀ। ਕਈ ਮੇਰੀਆਂ ਭੈਣਾਂ ਦੇ ਸਾਨੂੰ ਕਾਲ ਆਇਆ ਕਿ ਸਪੈਸ਼ਲ ਵੀਡੀਓ ਕਿਸ ਦਿਨ ਪਾਇਓ, ਮੈਂ ਜ਼ਰੂਰ ਤੁਹਾਨੂੰ ਬਿਜ਼ਨਸ ਬਾਰੇ ਵੀਡੀਓ ਪਾ ਦੂੰਗੀ ਜੀ, ਜਿਸ ਦਿਨ ਮੇਰੇ ਕੋਲ ਟਾਈਮ ਹੋਇਆ ਜੀ। ਤੇਰਾਂ ਸੌ ਪੰਜਾਹ ਦੇ ਤਿੰਨ ਸੂਟ, ਨਾਲ ਦੀ ਨਾਲ ਕਲਰ ਚੈੱਕ ਕਰੋ ਜੀ। ਤੇਰਾਂ ਸੌ ਪੰਜਾਹ ਦੇ ਤਿੰਨ ਸੂਟ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਜੇ ਸੂਟ ਹੈ ਜੀ। ਇਹ ਸੂਟ ਹੈਗੇ ਆ ਜੀ ਬਾਰਾਂ ਸੌ ਨੜਿਨਵੇਂ ਦੇ ਦੋ ਸੂਟ, ਬਾਰਾਂ ਸੌ ਨੜਿਨਵੇਂ ਦੇ ਦੋ ਸੂਟ ਹੈ ਜੀ। ਬਹੁਤ ਸੋਹਣੀ ਨਾਲ ਚਿਕਨ ਦੀ ਬਾਟਮ ਹੈ। ਜਿਹੜੇ ਜੀ ਚਿਕਨ ਦੀ ਬਾਟਮ ਹੈ, ਇੱਦਾਂ ਕੱਟ ਵਰਕ ਬਣੇ ਹੋਏ ਆ ਨੇ ਜੀ, ਉਹ ਸੂਟ ਬਾਰਾਂ ਸੌ ਨੜਿਨਵੇਂ ਦੇ ਦੋ ਸੂਟ ਹੈ ਜੀ। ਬਹੁਤ ਡਿਜ਼ਾਈਨਰ ਬਾਟਮ ਹੈ ਨਾਲ। ਬਾਰਾਂ ਸੌ ਨੜਿਨਵੇਂ ਦੇ ਦੋ ਸੂਟ ਹੈ ਜੀ, ਜਿਨ੍ਹਾਂ ਦੇ ਨੀਚੇ ਕੱਟ ਵਰਕ ਬਣਿਆ ਹੋਇਆ ਜੀ। ਗਲਤੀ ਹੋ ਗਈ ਹੋਵੇ ਤਾਂ ਤੁਸੀਂ ਇਹ ਕਲੀਅਰ ਸੁਣ ਲਓ ਜੀ, ਜਿਨ੍ਹਾਂ ਦੇ ਨੀਚੇ ਕੱਟ ਵਰਕ ਬਣਿਆ ਹੋਇਆ, ਬਾਟਮ ਵਿੱਚ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਉਹ ਸੂਟ ਹੈਗੇ ਆ ਜੀ ਬਾਰਾਂ ਸੌ ਨੜਿਨਵੇਂ ਦੇ ਦੋ ਸੂਟ, ਬਾਰਾਂ ਸੌ ਨੜਿਨਵੇਂ ਦੇ ਦੋ ਸੂਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਪਿਆਰੇ ਜਿਹੇ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਨਵੀਂ ਸਟਾਈਲ ਦੇ ਸੂਟ ਰੈਡੀ ਕਰੇ ਆ ਜੀ, ਉਹ ਵੀ ਇੰਨੀ ਘੱਟ ਰੇਟ 'ਚ ਜੀ, ਬਾਰਾਂ ਸੌ ਨੜਿਨਵੇਂ ਦੇ ਦੋ ਸੂਟ ਜੀ। ਇੱਕ ਮੇਰੀ ਭੈਣ ਦਾ ਜੀ ਸਾਨੂੰ ਮੈਸੇਜ ਆਇਆ ਸੀ ਵੀ ਤੁਸੀਂ ਜਿਹੜੀ ਹਫਤਾ ਪਹਿਲਾਂ ਵੀਡੀਓ ਪਾਈ ਸੀ ਉਹਦੇ ਵਿੱਚ ਰੇਟ ਤੁਸੀਂ ਇੰਨਾ ਕਿਹਾ ਸੀ। ਇਹ ਦੇਖੋ ਜੀ, ਜਿਹੜੀ ਮੈਂ ਅੱਜ ਤੁਹਾਨੂੰ ਵੀਡੀਓ ਪਾਈ ਆ ਜੀ, ਇਹਦੇ ਸਿਰਫ ਦੋ ਦਿਨ ਦੇ ਰੇਟ ਹੈ ਇਹ, ਕੱਲ੍ਹ ਦਾ ਪਰਸੋਂ ਤੱਕ ਦੇ। ਜੇ ਤੁਸੀਂ ਮੰਡੇ ਸੂਟ ਮੰਗੂਗੇ ਜੀ ਸੱਤ ਵੀ ਇਹ ਰੇਟ ਦਾ, ਇਸ ਰੇਟ 'ਚ ਅਸੀਂ ਇਹ ਸੂਟ ਨਹੀਂ ਦੇ ਸਕਦੇ ਜੀ। ਇਹ ਓਨਲੀ ਮੇਰੀ ਭੈਣਾਂ ਦੇ ਡਿਮਾਂਡ 'ਤੇ ਸੰਡੇ ਵਾਲੀ ਵੀਡੀਓ ਅਸੀਂ ਸ਼ੁੱਕਰਵਾਰ ਨੂੰ ਪਾਈ ਆ, ਇਸ ਕਰਕੇ ਜੀ ਗੌਰ ਨਾਲ ਪਹਿਲਾਂ ਮੇਰੀ ਗੱਲ ਸੁਣਿਆ ਕਰੋ ਜੀ।
ਕਿਉਂਕਿ ਅਸੀਂ ਜੋ ਮੈਂ ਵੀਡੀਓ 'ਚ ਕਹਿ ਦੇਵਾਂ ਜੀ, ਮੈਂ ਉਹੀ ਕਰਨਾ ਹੁੰਦਾ, ਚਾਹੇ ਮੈਨੂੰ ਉਹਦੇ ਵਿੱਚ ਘਾਟਾ ਹੋ ਜਾਵੇ, ਚਾਹੇ ਮੈਨੂੰ ਉਹਦੇ ਦੋ ਪੈਸੇ ਵੱਧ ਮਿਲਣੇ ਹੋ। ਜੋ ਮੈਂ ਤੁਹਾਨੂੰ ਗੱਲ ਕਹਿ ਤੀ ਵੀਡੀਓ 'ਚ, ਉਹੀ ਰਹੂਗੀ ਜੀ। ਇੱਕ ਵਾਰ ਤੁਸੀਂ ਸਾਡੇ ਨਾਲ ਸਾਤੋਂ ਕੱਪੜੇ ਬਾਏ ਕਰਕੇ ਦੇਖੋ ਵੀ ਸਾਡੇ ਦਾ ਹਿਸਾਬ ਕਿਤਾਬ ਕਿਵੇਂ ਆ ਜੀ। ਰੁਪਈਏ ਦਾ ਵੀ ਅਸੀਂ ਕਦੇ ਵੀ ਕਿਸੇ ਨਾਲ ਹੇਰਾਫੇਰੀ ਨਹੀਂ ਕਰੀ। ਗਲਤੀ ਨਾਲ ਕੋਈ ਚੀਜ਼ ਰਹਿ ਜਾਵੇ ਜਾਂ ਮੇਰੇ 'ਤੇ ਕਹਿ ਹੋ ਜਾਵੇ, ਉਹ ਗੱਲ ਅਲੱਗ ਹੈ, ਪਰ ਮੇਰਾ ਮਤਲਬ ਇਹ ਹੁੰਦਾ ਵੀ ਜੋ ਮੈਂ ਵੀਡੀਓ 'ਚ ਕਿਹਾ, ਚਾਹੇ ਮੈਨੂੰ ਉਹ ਚੀਜ਼ 'ਚ ਘਾਟਾ ਹੀ ਪੈਂਦਾ, ਪਰ ਮੈਂ ਤੁਹਾਨੂੰ ਦੇਣੀ ਆ। ਇਸ ਕਰਕੇ ਜੀ ਇਹ ਸੂਟ ਜਿਹੜੇ ਅੱਜ ਮੈਂ ਵੀਡੀਓ 'ਚ ਪਾ ਰਹੀ ਹਾਂ, ਇਹ ਓਨਲੀ ਸੰਡੇ ਤੱਕ ਹੈ ਜੀ। ਮੰਡੇ ਇਹਨਾਂ ਦਾ ਰੇਟ ਉਹੀ ਹੋਊਗਾ ਜੋ ਆਮ ਹੁੰਦਾ ਇਹ ਸੂਟ ਦਾ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ crepe silk digital print bandhani print ਹੈ ਜੀ। ਬਹੁਤ ਸੋਹਣਾ ਸੂਟ ਬਣਦਾ ਇਹ, ਪਾਰਟੀ ਵੇਅਰ ਸੂਟ ਬਣਾ ਸਕਦੇ ਆ ਤੁਸੀਂ ਇਹਨੂੰ। ਇਹਦੇ ਨਾਲ ਦੁਪੱਟਾ ਲੈ ਕੇ ਉਹਨੂੰ ਲੈਸ ਦੀ ਫਿਨਿਸ਼ਿੰਗ ਦੇ ਲਿਓ ਜੀ। ਇਹਦੇ ਚਾਕਾਂ ਤੇ ਕੱਟ ਵਰਕ ਕਰਾ ਲਿਓ, ਕਾਰਨਰ ਤੇ ਇੱਕ ਇੱਕ ਫਲਾਵਰ ਬਣਾ ਲਿਓ। ਸੂਟ ਤੁਹਾਡਾ ਬਹਿ ਜਾ ਬਹਿ ਜਾ ਕਰਾਊਗਾ ਜੀ। ਜਾਂ ਇਹ ਤੁਸੀਂ ਸੂਟ ਬਾਏ ਕਰਕੇ ਸਾਡੇ ਪਰ ਛੱਡ ਦਿਓ, ਅਸੀਂ ਅਗਲਾ ਤੁਹਾਨੂੰ ਇਹ ਸੂਟ ਹੋਰ ਵੀ ਰੈਡੀ ਤੇ।
ਹਾਂਜੀ, ਕਲਰ ਚੈੱਕ ਕਰੋ ਜੀ, ਬਹੁਤ ਪਿਆਰੇ ਪਿਆਰੇ ਜਿਹੇ ਕਲਰ ਹੈ। ਬਾਂਦਨੀ ਪ੍ਰਿੰਟ ਸੂਟ ਹੈ। ਸੂਟ ਦੀ ਲੁੱਕ ਬਣ ਕੇ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਜੀ ਸੱਤ ਸੌ ਨੜਿਨਵੇਂ। ਸੱਤ ਸੌ ਨੜਿਨਵੇਂ ਵਿੱਚ ਘਰ ਬੈਠਿਆਂ ਨੂੰ ਤੁਹਾਨੂੰ ਇੰਨਾ ਪਿਆਰਾ ਸੂਟ ਮਿਲ ਰਿਹਾ ਜੀ। ਜੋ ਤੁਹਾਨੂੰ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੇ ਨੰਬਰ ਤੇ ਤੁਸੀਂ ਪਿਕ ਸੈਂਡ ਕਰਕੇ ਆਪਣਾ ਆਰਡਰ ਡਨ ਕਰ ਸਕਦੇ ਹੋ ਜੀ। Thank you so much.